ਸਿੱਖਾਂ ਸਰਦਾਰਾਂ ਨੂੰ ਸਲਾਮ ਹੈ। ਦੇਖੋ ਜੀ, ਹਰ ਕੋਈ ਤਾਰੀਫ ਕਰ ਰਿਹਾ ਹੈ ਸਿੱਖਾਂ ਸਰਦਾਰਾਂ ਦੀ Los Angeles ਦੇ ਵਿੱਚ।
Want to thank you for the food. Yeah, yeah. For me, the Indian food is the best.
ਸਿੱਖਾਂ ਸਰਦਾਰਾਂ ਨੇ ਦਿਲ ਖੋਲ ਕੇ ਸੇਵਾ ਕੀਤੀ ਹੈ,
Thanks. Uh, and I'm gonna put this on my uh, social media so that I can, you know, thank you, sir.
ਦਿਲ ਖੋਲ ਕੇ।
Thank you. Play people know that that is good.
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਸਿੱਖਾਂ ਦੀਆਂ ਤਾਰੀਫਾਂ ਦੇਖ ਰਹੇ ਹਾਂ ਤੇ ਸਿੱਖਾਂ ਦੀਆਂ ਤਾਰੀਫਾਂ ਸੁਣ ਰਹੇ ਹਾਂ। Los Angeles ਦੇ ਵਿੱਚ ਇੰਝ ਹੀ ਲੱਗ ਰਿਹਾ ਸੀ ਜਿਵੇਂ ਖਾਲਸਾ ਰਾਜ ਆ ਗਿਆ। ਯੂ ਐਸ ਏ ਦਾ ਓਵਰਆਲ ਮੀਡੀਆ ਉਹ ਸਿੱਖਾਂ ਦੀ ਜਿਹੜੀ ਸਿੱਖਾਂ ਨੇ ਸੇਵਾ ਕੀਤੀ ਉਹਦੀ ਗੱਲ ਕਰ ਰਿਹਾ, ਸਿੱਖਾਂ ਦੀਆਂ ਤਾਰੀਫਾਂ ਕਰ ਰਿਹਾ। ਇਸੇ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
I'm Christina Minutillo, and I'm actually from Manhattan Beach, but I came up here to Santa Anita Park to feature these wonderful volunteers that are making food and serving up food for community.
Hello, my name is Leslie. I'm actually the volunteer coordinator for this beautiful event.
Los Angeles ਦੀ ਲੋਕ ਸਿੱਖਾਂ ਸਰਦਾਰਾਂ ਦੀ ਤਾਰੀਫ ਕਰ ਰਹੇ ਨੇ।
We are so grateful to have you guys come and give us food.
Lazy.
Thank you for bringing food to the people that need, like me.
ਹੂੰ ਹੂੰ
I, uh, my house got burned.
ਸਿੱਖਾਂ ਸਰਦਾਰਾਂ ਨੂੰ ਸਲਾਮ ਹੈ। ਦੇਖੋ ਜੀ, ਹਰ ਕੋਈ ਤਾਰੀਫ ਕਰ ਰਿਹਾ ਹੈ ਸਿੱਖਾਂ ਸਰਦਾਰਾਂ ਦੀ Los Angeles ਦੇ ਵਿੱਚ।
I want to thank you for the food. Yeah, yeah. For me, the Indian food is the best.
ਸਿੱਖਾਂ ਸਰਦਾਰਾਂ ਨੇ ਦਿਲ ਖੋਲ ਕੇ ਸੇਵਾ ਕੀਤੀ ਹੈ,
Thanks. Uh, and I'm gonna put this on my uh, social media so that I can, you know, thank you, sir.
ਦਿਲ ਖੋਲ ਕੇ।
Thank you. Play people know that that is good. This is
ਹੂੰ
I do believe that food is what brings us all together. So thank you so much.
Everybody bring us warm food and
really.
United Sikh,
warm drinks and to really take care of us that are here in the front line.
very good.
So we really appreciate you guys. Thank you for being human and for sharing your love and for really compassionate.
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਹਰ ਕੋਈ ਸਿੱਖਾਂ ਸਰਦਾਰਾਂ ਦੀ ਤਾਰੀਫ। ਆਹ ਦੇਖੋ, ਹੱਥ ਜੋੜ ਰਹੇ। ਹਰ ਪਾਸੇ, ਹਰ ਪਾਸੇ ਸਿੱਖ ਸਰਦਾਰ ਛਾਏ ਹੋਏ ਨੇ, ਲੰਗਰ ਲਗਾਇਆ ਹੋਇਆ ਹੈ, ਲੋਕਾਂ ਦੀ ਸੇਵਾ ਕਰ ਰਹੇ ਨੇ Los Angeles ਦੇ ਵਿੱਚ। Los Angeles ਦੇ ਲੋਕਾਂ ਦਾ ਦਿਲ ਜਿੱਤ ਲਿਆ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। We are now in the center of the facility here, right where everybody can see us, which is awesome.
ਦੇਖੋ ਜੀ, ਕੀ ਬਾਤ ਹੈ, ਕੀ ਬਾਤ ਹੈ, big salute.
And uh, we have we have hygiene kits, we have snacks.
Ki ਬਾਤ ਹੈ ਜੀ, ਕੀ ਬਾਤ ਹੈ।
Hey, we got tea and hygiene.
ਹੂੰ ਹੂੰ
We got snacks. Anybody want some?
ਇਹ ਕੋਈ ਅੰਗਰੇਜ਼ ਬੋਲ ਰਿਹਾ ਜੀ, ਕਹਿ ਰਿਹਾ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਕੈਨ, ਜਿਹੜੇ ਖਾਣੇ ਉਹਨਾਂ ਨੂੰ ਪਸੰਦ ਹੈ ਨਾ, ਉਹਨਾਂ ਦਾ ਹੀ ਲੰਗਰ ਲਗਾਇਆ ਗਿਆ। ਦੇਖੋ ਟਿਸ਼ੂ, ਹਰ ਚੀਜ਼, ਮੈਂ ਕਹਿੰਦਾ ਕਿ ਜਿਹੜੀ ਜਿਹੜੀ ਜਿਹਨੂੰ ਜਿਹਨੂੰ ਜਿਹੜੀ ਚੀਜ਼ ਖਾਣ ਨੂੰ ਪਸੰਦ ਹੈ, ਉਹੀ ਚੀਜ਼ ਦਿੱਤੀ ਜਾ ਰਹੀ ਹੈ।
Medical supplies, blood pressure machine.
Great job Sikh ਸਰਦਾਰੋ, great job.
Ambulatory services provide ਕਰਨ।
So we are serving here free.
All Sikh community ਵੱਲੋਂ ਜੀ, ਜੋ ਆਪ ਜੀ ਨੂੰ ਪਤਾ ਹੈ ਕਿ ਜੋ Los Angeles ਵਿਖੇ ਜੋ ਕੁਦਰਤ ਜੋ ਭਾਣਾ ਜੋ ਵਾਪਰਿਆ ਹੈ, ਅੱਗ ਲੱਗੀ ਹੈ, ਉਹ ਜਿਹੜੇ ਲੋੜਵੰਦ ਜਿਹੜੇ ਹਨ ਲੋਕ ਹਨ, ਉਹਨਾਂ ਵਾਸਤੇ ਜੋ ਕਾਫੀ ਰਾਸ਼ਨ ਜਿਹੜਾ ਗੁਰੂ ਘਰੋਂ ਦਾ ਕੜੀ ਚਾਵਲ ਜਾਂ ਫਰੂਟ ਜਾਂ ਕੁਝ ਵੀ ਹਰ ਇੱਕ ਤਰ੍ਹਾਂ ਦੀ ਸਹਾਇਤਾ ਜਿਹੜੀ ਦਿੱਤੀ ਜਾ ਰਹੀ ਹੈ।
ਅੱਛਾ, ਮੈਡੀਕਲ ਸਰਵਿਸਿਜ਼। ਹਾਂ ਹਾਂ
ਇਹ ਸਰਬੱਤ ਦੇ ਭਲੇ ਵਾਸਤੇ ਜੋ ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਹੈ ਕਿ ਸਰਬੱਤ ਦਾ ਭਲਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸੇ ਤਰ੍ਹਾਂ ਜਿਹੜੇ ਯੂਨਾਈਟਿਡ ਸਿੱਖ ਕਮਿਊਨਿਟੀ ਜਿਹੜੀ ਹੈ, ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੇ ਔਰ ਇਸੇ ਤਰ੍ਹਾਂ ਹੀ ਲੋੜਵੰਦਾਂ ਦੀ ਜੋ ਸਹਾਇਤਾ ਜਿਹੜੀ ਹੈ ਉਹ ਕਰਦੀ ਰਹੇ।
ਅੱਛਾ, ਫਰੂਟ ਵੀ।
ਸਤਿਗੁਰੂ ਕਿਰਪਾ ਕਰਨ, ਜਿਹੜੇ ਲੋਕ ਜਿਹੜੇ ਘਰੋਂ ਬੇਘਰ ਹੋਏ ਨੇ, ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ।
ਕਿਆ ਬਾਤ ਹੈ ਜੀ, ਕਿਆ ਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਸਰਦਾਰ ਛਾ ਗਏ ਵੀ, ਸਿੱਖ ਸਰਦਾਰ ਛਾ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਧ ਸੰਗਤ ਜੀ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇਹ ਰੋਜ਼ ਬਾਲ ਦਾ ਏਰੀਆ ਹੈਗਾ।
ਬਿਲਕੁਲ ਜੀ, ਵੇਖੋ ਜੀ।
ਇੱਥੇ ਪਿੱਛੇ ਜਿਹੜੇ ਪਹਾੜ ਤੁਹਾਨੂੰ ਨਜ਼ਰ ਆ ਰਹੇ ਆ, ਇਹਨਾਂ ਵਿੱਚ ਅੱਗ ਲੱਗੀ ਹੋਈ ਹੈ। ਸਮੋਕ ਕਾਫੀ ਹੈ ਇੱਥੇ, ਬਰੀਥ ਕਰਨਾ ਵੀ ਔਖਾ ਹੈਗਾ।
ਜਿਨ੍ਹਾਂ ਥਾਵਾਂ ਤੇ ਪਾਏ ਪੈਰ।
ਪੈਸਾਡੀਨਾ ਤੇ ਆਲਟਾਡੀਨਾ ਦੇ ਏਰੀਆ ਵਿੱਚ ਹੈਗੇ ਆ, ਜਿੱਥੇ ਅਹ, ਨੇੜੇ ਤੇੜੇ ਕਾਫੀ ਘਰਾਂ ਦਾ ਨੁਕਸਾਨ ਹੋਇਆ ਜੀ।
ਹੂੰ ਹੂੰ ਸਿੱਖਾਂ ਸਰਦਾਰਾਂ ਨੇ ਕਮਾਲ ਕਰਤੀ, ਟਰੱਕ ਭਰ ਭਰ ਕੇ ਸਮਾਨ ਦੇ ਆ ਰਹੇ ਆ।
ਇੱਥੇ ਅਮ, ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਅਮ, ਗੱਡੀਆਂ ਦੀਆਂ, ਪਰਿਵਾਰ ਆ ਰਹੇ ਹੈ ਸਵੇਰ ਤੋਂ ਲੈ ਕੇ ਰਾਤ ਤੱਕ।
ਦੇਖੋ ਜੀ, ਅਜੇ ਤੇ ਪਹਿਲੀ ਤਰੀਕ ਨੂੰ ਮੇਨ ਸਮਾਨ ਆਉਣਾ ਹੈ। ਦੇਖੋ ਜੀ, ਬੱਚੇ, ਵੱਡੇ, ਸਭ ਜਿਹੜੇ ਹੈ ਉਹ ਗੱਡੀਆਂ ਦੇ ਵਿੱਚ ਸਮਾਨ ਪਹੁੰਚਾ ਰਹੇ ਨੇ।
ਯੂਨਾਈਟਿਡ ਸਿੱਖਸ ਦੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਜੀ। ਆਪ ਜੀ ਦੇਖ
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਯੂਨਾਈਟਿਡ ਸਿੱਖਸ ਜਿਹੜੇ ਆ ਨਾ, ਇਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ।
Thank you for coming. Appreciate it.
ਦੇਖੋ ਜੀ ਕਿਸ ਤਰ੍ਹਾਂ ਫ੍ਰੀ ਫੂਡ, ਹਰ ਚੀਜ਼ ਫ੍ਰੀ। ਹਰ ਪਾਸੇ ਸਿੱਖਾਂ ਸਰਦਾਰਾਂ ਨੇ ਕਮਾਲ ਹੀ ਕਰ ਦਿੱਤੀ ਹੈ, ਕਮਾਲ ਕਰ ਦਿੱਤੀ ਹੈ। ਆਹ ਵੇਖੋ ਜੀ, ਆਹ ਵੀ ਸਮਾਨ ਆ ਰਿਹਾ ਹੈ। ਲੋਕ ਅੰਗਰੇਜ਼ ਜਿਹੜੇ ਨੇ ਆ ਕੇ ਸਮਾਨ ਲੈ ਕੇ ਜਾ ਰਹੇ ਨੇ। ਮੈਂ ਕਹਿੰਨਾ ਕਿ ਜਿਸ ਦਿਨ ਦਾ ਜਿਸ ਦਿਨ ਦਾ ਅੱਗ ਲੱਗੀ ਹੈ Los Angeles ਦੇ ਵਿੱਚ, ਉਸ ਦਿਨ ਦੇ ਮੈਂ ਕਹਿੰਦਾ ਸਿੱਖਾਂ ਸਰਦਾਰਾਂ ਨੇ ਕਮਾਲ ਕਰ ਦਿੱਤੀ ਹੈ, ਬਹੁਤ ਜ਼ਿਆਦਾ ਸੇਵਾ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ,
ਹੁਣ ਦੇਖੋ ਆ ਵੀ ਇੱਕ ਅਹ, ਸੇਵਾ ਵਾਸਤੇ ਲਗਾਇਆ ਗਿਆ ਹੈ
ਅਸੀਂ ਇੱਥੇ ਅੱਜ ਪੈਸਾਡੀਨਾ ਕਮਿਊਨਿਟੀ ਜੌਬ ਸੈਂਟਰ ਵਿੱਚ ਆਇਆ ਹੋਇਆ ਜੀ। ਇੱਥੇ ਲੰਗਰ ਵਰਤ ਰਿਹਾ ਹੈ, ਚਾਹ ਵਰਤ ਰਹੀ ਹੈ ਤੇ ਵੋਲੰਟੀਅਰ ਸਾਰੇ ਅ, ਸਵੇਰ ਤੋਂ ਇੱਥੇ ਇਕੱਠੇ ਹੋਏ ਹੋਏ ਹੈ, ਜੋ ਲਾਈਨਾਂ ਲੱਗੀਆਂ ਹੋਈਆਂ ਪਰਿਵਾਰਾਂ ਨੂੰ ਥੋੜੀ ਜੀ ਰਾਹਤ ਪਹੁੰਚਾਉਣ ਵਾਸਤੇ।
ਜੌਬ ਸੈਂਟਰ। ਵੇਖੋ ਜੀ, ਆ ਡੱਬੇ ਪੈਕ ਕੀਤੇ ਹੋਏ, ਚਾਹ ਵਰਤ ਰਹੀ ਹੈ, ਲੰਗਰ। ਹੂੰ ਹੂੰ ਕਿਆ ਬਾਤ ਹੈ।
ਤੁਸੀਂ ਸਟਰੀਟ ਦੇ ਦੂਜੇ ਪਾਸੇ ਵੀ ਵੇਖੋ ਤੇ
ਵੇਖੋ ਜੀ, ਹੁਣ ਸਿੱਖ ਸਰਦਾਰ ਲ- ਅਹ, ਅਹ, ਜਿਹੜਾ ਲੰਗਰ ਲਗਾਇਆ ਨਾ, ਲੋਕ ਉੱਥੋਂ ਦੇ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਲੰਗਰ ਲੈ ਰਹੇ ਨੇ।
ਕਾਫੀ ਦੂਰ ਤੱਕ ਪਿੱਛੇ ਲਾਈਨਾਂ ਲੱਗੀਆਂ ਹੋਈਆਂ ਗੱਡੀਆਂ ਦੀਆਂ ਜੋ ਡਰਾਈਵ ਥਰੂ ਡਿਸਟ੍ਰੀਬਿਊਸ਼ਨ ਵੀ ਉਸ ਪਾਸੇ ਚੱਲ ਰਹੀ ਹੈ ਜੀ।
ਹਾਂਜੀ, ਸਲੂਟ ਹੈ ਯਾਰ, ਸੇਵਾ ਨੂੰ ਸਲੂਟ ਹੈ।
ਇੱਥੇ ਜੋ ਲੋਕੀ ਫਾਇਰਸ ਕਰਕੇ ਬੇਘਰ ਹੋ ਚੁੱਕੇ ਹੈ ਜਾਂ ਜੋ ਅਜੇ ਤੱਕ ਇਵੈਕਿਊਏਟਡ ਨੇ, ਉਹ ਬੰਦੇ ਇੱਥੇ ਆ ਕੇ, ਪਰਿਵਾਰ ਇੱਥੇ ਆ ਕੇ ਸਪੋਰਟ ਲੱਭ ਰਹੇ ਹੈ।
ਕੀ ਬਾਤ ਹੈ ਜੀ, ਕੀ ਬਾਤ ਹੈ। ਦੇਖੋ ਨਾ, ਲੋਕ ਕਾਰਾਂ ਦੇ ਵਿੱਚ ਆ ਰਹੇ ਨੇ,
ਤੇ ਇੱਥੇ ਆਪ ਜੀ ਦੇਖ ਸਕਦੇ ਹੋ ਗੱਡੀਆਂ ਦੀਆਂ ਲਾਈਨਾਂ, ਇਹਨਾਂ ਨੂੰ ਵਰਤਾਨ ਵਾਸਤੇ ਇੱਥੇ ਸਿੰਘ ਵੀ ਡਟੇ ਹੋਏ ਨੇ ਜੀ। ਸੋ ਦੋਵੇਂ ਪਾਸੇ ਰੋਡ ਤੇ
ਮੌਜੂਦ ਨੇ, ਡਟੇ ਹੋਏ ਜੀ, ਡਟੇ ਹੋਏ। ਇੰਝ ਲੱਗਦਾ ਜਿਸ ਤਰ੍ਹਾਂ ਨਾ ਖਾਲਸਾ ਰਾਜ ਆ ਗਿਆ ਲਾਸ ਏਂਜਲਸ ਦੇ ਵਿੱਚ।
ਵੋਲੰਟੀਅਰਸ ਲੰਗਰ ਵਰਤਾ ਰਹੇ ਨੇ ਤੇ ਤੇ ਚਾਹ ਵਰਤਾ ਰਹੇ ਨੇ।
ਹਰ ਪਾਸੇ ਸਿੱਖ ਸਰਦਾਰ ਭੱਜ ਭੱਜ ਕੇ ਮਦਦ ਕਰਨ ਦੇ, ਹਰ ਪਾਸੇ ਭੱਜ ਭੱਜ ਕੇ ਮਦਦ ਕਰਨ ਦੇ। ਹੂੰ ਹੂੰ ਗ੍ਰੇਟ ਜੌਬ ਸਿੰਘ ਸਾਹਿਬੋ, ਗ੍ਰੇਟ ਜੌਬ।
ਸਾਧ ਸੰਗਤ ਜੀ, ਆਪ ਜੀ ਵੀ ਇਸ ਮਿਸ਼ਨ ਵਿੱਚ
ਆ ਦੇਖੋ ਨਾ, ਸਰਦਾਰ ਜੀ ਹੈ, ਬਜ਼ੁਰਗ ਨੇ, ਫਿਰ ਵੀ ਇੰਨੀ ਗਰਮੀ ਦੇ ਵਿੱਚ, ਮੇਰਾ ਖਿਆਲ ਬਹੁਤ ਜ਼ਿਆਦਾ ਟੈਂਪਰੇਚਰ ਹੈ ਕਿ ਵੀਰ ਜੀ ਮੈਨੂੰ ਦੱਸ ਰਹੇ ਸੀ ਕਿ ਸੌ ਪਲੱਸ ਸਮਥਿੰਗ।
ਸਾਡਾ ਸਹਿਯੋਗ ਦੇ ਸਕਦੇ ਹੋ ਜੀ, ਭਾਵੇਂ ਸਾਡੇ ਨਾਲ ਵੋਲੰਟੀਅਰ ਕਰਕੇ ਜਾਂ ਜਾਂ ਬਸ ਸ਼ੇਅਰ ਕਰਕੇ, ਲਾਈਕ ਕਰਕੇ, ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਇਹਨਾਂ ਸਾਡੇ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ। ਐਂਡ ਆਫ ਕੋਰਸ ਜੇ ਆਪ ਜੀ ਹੋਰ ਅਮ, ਸਾਡੇ ਨਾਲ ਇੱਥੇ ਆ ਕੇ ਹੈਲਪ ਕਰਨੀ ਚਾਹੋ, ਡੋਨੇਸ਼ਨਸ ਕਰਨੀਆਂ ਚਾਹੋ, ਉਹ ਵੀ ਮਲਟੀਪਲ ਤਰੀਕੇ ਹੈਗੇ ਹੈ ਜਿਹਦੇ ਰਾਹੀਂ ਆਪ ਜੀ ਇਹਨਾਂ ਮਿਸ਼ਨਸ ਵਿੱਚ ਹਿੱਸਾ ਪਾ ਸਕਦੇ ਹੋ ਜੀ। ਅਸੀਸਾਂ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਦੇਖਿਆ ਕਿ Los Angeles ਦੇ ਵਿੱਚ ਹਰ ਤਰਫ ਲੋਕਾਂ ਨੂੰ ਜਿੰਨੀ ਵੀ ਹੱਦ ਤੱਕ ਕੋਸ਼ਿਸ਼ ਹੋਈ, ਸਿੱਖਾਂ ਸਰਦਾਰਾਂ ਨੇ ਲੋਕਾਂ ਦੀ ਮਦਦ ਕੀਤੀ। ਕਦੀ ਕਿਸੇ ਨੇ ਸੋਚਿਆ ਨਹੀਂ ਸੀ ਕਿ ਅਮਰੀਕਾ ਵਰਗੇ ਐਡਵਾਂਸ ਮੁਲਕ ਤੇ ਇੰਜ ਦੀ ਨੌਬਤ ਆਏਗੀ ਕਿ ਸਿੱਖ ਉੱਥੇ ਜਾ ਕੇ ਲੋਕਾਂ ਦੀ ਮਦਦ ਕਰਨਗੇ। ਸਿੱਖ ਡਾਕਟਰ ਉੱਥੇ ਜਿਹੜੇ ਲੋਕਾਂ ਨੂੰ ਲੋਕਾਂ ਦਾ ਇਲਾਜ ਕਰ ਰਹੇ ਨੇ ਤੇ ਜਿਹਦੇ ਕੋਲ ਖਾਣ ਨੂੰ ਨਹੀਂ ਹੈ, ਹਰ ਬੰਦੇ ਨੂੰ ਜਾ ਜਾ ਕੇ ਖਾਣਾ ਦੇ ਰਹੇ ਨੇ, ਜੈਕਟਾਂ ਫਰਾਹਮ ਕਰ ਰਹੇ ਨੇ, ਮੈਡੀਸਨ ਦੇ ਰਹੇ ਨੇ, ਜ਼ਰੂਰੀਆਤੀ ਜ਼ਿੰਦਗੀ ਦੀ ਹਰ ਉਹ ਚੀਜ਼ ਉਹਨਾਂ ਨੂੰ ਫਰਾਹਮ ਕੀਤੀ ਜਾ ਰਹੀ ਹੈ ਜਿਹਦੀ ਉਹਨਾਂ ਨੂੰ ਜ਼ਰੂਰਤ ਹੈ। ਤੇ ਫਿਰ ਹੁਣ ਉਹ ਟਾਈਮ ਆ ਗਿਆ ਕਿ ਓਵਰਆਲ ਯੂ ਐਸ ਏ ਦਾ ਸਾਰਾ ਮੀਡੀਆ, Los Angeles ਦੇ ਲੋਕ ਤੇ ਓਵਰਆਲ ਪੂਰੀ ਦੁਨੀਆ ਦੇ ਲੋਕ ਸਿੱਖਾਂ ਦੀਆਂ ਗੱਲਾਂ ਕਰ ਰਹੇ ਨੇ, ਸਿੱਖਾਂ ਦੀਆਂ ਸੇਵਾ ਦੀਆਂ ਤਾਰੀਫਾਂ ਕਰ ਰਹੇ ਨੇ। ਐਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।